ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਤੰਦੂਰ ਦੀ ਰੋਟੀ। ਤੰਦੂਰ ਦੀ ਰੋਟੀ ਬਣਾਵਾਂਗੇ ਆਪਾਂ ਕੂਕਰ ਵਿੱਚ ਤੇ ਆਪਾਂ ਬਣਾਵਾਂਗੇ ਧੂਲੇ ਤੋਂ ਬਗੈਰ। ਤੇ ਇੱਥੇ ਮੈਂ ਲੈ ਲਿਆ ਸੀ ਘਿਓ ਤੇ ਇੱਧਰ ਆਪਾਂ ਆਟੇ ਨੂੰ ਪਹਿਲੇ ਗੁੰਨ ਲਿਆ ਸੀ ਤੇ ਹੁਣ ਮੈਂ ਆਟੇ ਦੇ ਪੇੜੇ ਕਰ ਲਵਾਂਗੀ। ਸਭ ਤੋਂ ਪਹਿਲਾਂ ਆਪਾਂ ਹੱਥਾਂ ਨੂੰ ਥੋੜਾ ਜਿਹਾ ਘਿਓ ਲਾ ਲਾਂਗੇ। ਤੇ ਆਪਾਂ ਜਿਹੜੀ ਨਾਰਮਲ ਰੋਟੀ ਘਰ ਵਿੱਚ ਬਣਾਉਂਦੇ ਆ, ਉਸ ਤੋਂ ਥੋੜਾ ਜਿਹਾ ਆਪਾਂ ਪੇੜਾ ਭਾਰਾ ਲਵਾਂਗੇ, ਕਿਉਂਕਿ ਤੰਦੂਰ ਦੀ ਰੋਟੀ ਥੋੜੀ ਭਾਰੀ ਹੁੰਦੀ ਆ। ਤੇ ਇਸੇ ਤਰ੍ਹਾਂ ਦਾ ਮੈਂ ਪੇੜਾ ਕਰ ਲਵਾਂਗੀ। ਤੇ ਚਾਰ ਪੇੜੇ ਕਰਕੇ ਮੈਂ ਰੱਖ ਲਵਾਂਗੀ। ਹਾਂਜੀ, ਚਾਰ ਪੇੜੇ ਮੈਂ ਕਰ ਲਏ ਸੀ ਤੇ ਹੁਣ ਆਪਾਂ ਪੇੜਿਆਂ ਨੂੰ ਵੇਲ ਲਵਾਂਗੇ। ਚਕਲੇ ਤੇ ਆਪਾਂ ਥੋੜਾ ਜਿਹਾ ਘਿਓ ਲਾ ਲਾਂਗੇ ਤੇ ਉਸ ਤੋਂ ਬਾਅਦ ਪੇੜੇ ਨੂੰ ਥੋੜਾ ਹੱਥਾਂ ਨਾਲ ਖਿਲਾਰ ਦਾਂਗੇ, ਫਿਰ ਆਪਾਂ ਵੇਲ ਲਾਂਗੇ। ਤੇ ਪਲੇਟ ਦੇ ਵਿੱਚ ਆਪਾਂ ਰੋਟੀ ਬਣਾ ਕੇ ਰੱਖ ਲਵਾਂਗੇ। ਜੇ ਤੁਹਾਨੂੰ ਹੱਥ ਨਾਲ ਰੋਟੀ ਬਣਾਉਣੀ ਆਉਂਦੀ ਆ ਤਾਂ ਤੁਸੀਂ ਹੱਥ ਦੇ ਨਾਲ ਵੀ ਰੋਟੀ ਨੂੰ ਬਣਾ ਕੇ ਕੂਕਰ 'ਚ ਲਾ ਸਕਦੇ। ਤੇ ਇਹ ਜਿਹੜੀ ਵੇਲ ਕੇ ਰੋਟੀ, ਇਹ ਵੀ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਹੱਥ ਨਾਲ ਤੰਦੂਰ 'ਚ ਲਾਉਂਦੇ ਆ, ਉਸ ਤਰ੍ਹਾਂ ਹੀ ਇਹ ਵੀ ਬਣ ਜਾਂਦੀ ਆ ਵੇਲ ਕੇ ਵੀ। ਤੇ ਆਹ ਵਾਲੀ ਰੋਟੀ ਆਪਾਂ ਹੱਥ ਨਾਲ ਹੀ ਘੜ ਕੇ ਦੇਖਦੇ ਆ ਇਸੇ ਤਰ੍ਹਾਂ। ਹੱਥ ਨਾਲ ਵੀ ਬਹੁਤ ਆਸਾਨੀ ਨਾਲ ਰੋਟੀ ਬਣ ਜਾਂਦੀ ਹੈ। ਤੇ ਆਹ ਦੇਖੋ ਕਿੰਨੀ ਗੋਲ ਹੱਥ ਨਾਲ ਵੀ ਰੋਟੀ ਬਣੀ ਆ। ਤੇ ਆਪਾਂ ਹੱਥ ਨਾਲ ਵੀ ਬਣਾ ਸਕਦੇ ਆ, ਵੇਲਣੇ ਨਾਲ ਵੀ ਵੇਲ ਸਕਦੇ ਆ। ਤੇ ਆ ਤੁਸੀਂ ਦੇਖ ਸਕਦੇ ਹੱਥ ਨਾਲ ਵੀ ਕਿੰਨੀ ਵਧੀਆ ਰੋਟੀ ਬਣ ਕੇ ਤਿਆਰ ਹੋਈ। ਤੇ ਹੁਣ ਆਪਾਂ ਗੈਸ ਤੇ ਕੂਕਰ ਰੱਖਾਂਗੇ। ਹਾਂਜੀ, ਆਪਾਂ ਗੈਸ ਨੂੰ ਔਨ ਕਰਾਂਗੇ ਤੇ ਇਹ ਕੂਕਰ ਮੈਂ 5 ਲੀਟਰ ਕੂਕਰ ਲਿਆ ਸੀ। ਤੁਸੀਂ ਇਹ ਤੋਂ ਵੱਡਾ ਵੀ ਕੂਕਰ ਲੈ ਸਕਦੇ, ਤੇ ਮੈਂ 5 ਲੀਟਰ ਦਾ ਕੂਕਰ ਤੇ ਰੋਟੀ ਬਣਾਵਾਂਗੀ। ਤੇ ਹੁਣ ਆਪਾਂ ਕੂਕਰ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇ ਹੁਣ ਆਪਾਂ ਕੂਕਰ ਨੂੰ ਉਲਟਾ ਕਰਕੇ ਆਹ ਵਾਲੇ ਅੰਦਰ ਵਾਲੀ ਸਾਈਡ ਤੋਂ ਗਰਮ ਕਰ ਲਵਾਂਗੇ। 4-5 ਮਿੰਟ ਵਾਸਤੇ ਇੱਧਰੋਂ ਵੀ ਆਪਾਂ ਗਰਮ ਕਰਾਂਗੇ। ਹਾਂਜੀ, ਕੂਕਰ ਗਰਮ ਹੋ ਗਿਆ ਤੇ ਕੂਕਰ ਨੂੰ ਮੈਂ ਗੈਸ ਤੋਂ ਲਾਹ ਕੇ ਫੇਰ ਰੋਟੀ ਉੱਪਰ ਲਾਵਾਂਗੇ ਆਪਾਂ। ਨੀਚੇ ਲਾਹ ਦੇਵਾਂਗੇ ਗੈਸ ਤੋਂ ਸਲੈਬ ਤੇ। ਹਾਂਜੀ, ਆਪਾਂ ਕੂਕਰ ਨੂੰ ਗਰਮ ਕਰ ਲਿਆ ਤੇ ਆਪਣੇ ਹੱਥ ਨੂੰ ਆਪਾਂ ਪਾਣੀ ਲਾ ਦਾਂਗੇ ਥੋੜਾ ਜਿਹਾ। ਪਾਣੀ ਲਾ ਕੇ ਆਪਾਂ ਕੂਕਰ 'ਚ ਲਾ ਦੇਵਾਂਗੇ। ਆਪਾਂ ਬਹੁਤ ਧਿਆਨ ਨਾਲ ਰੋਟੀ ਲਾਉਣੀ ਆ, ਕਿਉਂਕਿ ਸਾਡੇ ਕੂਕਰ ਗਰਮ ਹੋਏ, ਸਾਡੇ ਹੱਥਾਂ ਨੂੰ ਨਾ ਸੇਕ ਪਵੇ। ਤੇ ਆਪਾਂ ਸਾਰੀਆਂ ਰੋਟੀਆਂ ਇਸੇ ਤਰ੍ਹਾਂ ਹੀ ਲਾ ਲਵਾਂਗੇ। ਤੇ ਹੁਣ ਆਪਾਂ ਗੈਸ ਦੇ ਉੱਤੇ ਰੱਖਾਂਗੇ ਰੋਟੀਆਂ ਨੂੰ। ਆ ਤੁਸੀਂ ਦੇਖ ਸਕਦੇ, ਮੈਂ ਸਾਰੀਆਂ ਰੋਟੀਆਂ ਕੂਕਰ 'ਚ ਲਾ ਦਿੱਤੀਆਂ। ਕੂਕਰ ਨੂੰ ਉਲਟਾ ਕਰ ਦਿੱਤਾ ਤੇ ਵਿੱਚ ਵਿੱਚ ਆਪਾਂ ਵੇਖ ਲਾਂਗੇ, ਫੇਰ ਆਪਾਂ ਉਲਟਾ ਕਰਕੇ ਪਕਾਵਾਂਗੇ। ਇਹ ਤੰਦੂਰੀ ਰੋਟੀਆਂ ਕਿੰਨੀਆਂ ਸੋਹਣੀਆਂ ਬਣਦੀਆਂ ਆ ਤੇ ਆਪਾਂ ਹੁਣ ਇਹਨਾਂ ਨੂੰ ਚੈੱਕ ਕਰ ਲਾਂਗੇ। ਹਾਂਜੀ, ਹੁਣ ਆਪਾਂ ਰੋਟੀ ਨੂੰ ਲਾਹ ਕੇ ਦੇਖਾਂਗੇ ਚਿਮਟੇ ਦੀ ਸਾਈਡ ਨਾਲ। ਤੇ ਆਹ ਦੇਖ ਸਕਦੇ ਤੁਸੀਂ ਕਿੰਨੇ ਵਧੀਆ ਰੋਟੀਆਂ ਬਣੀਆਂ। ਤੇ ਹੁਣ ਮੈਂ ਇਹਨਾਂ ਨੂੰ ਗੈਸ ਤੇ ਥੋੜ੍ਹੀ ਥੋੜ੍ਹੀ ਸੇਕ ਲਵਾਂਗੀ। ਤੇ ਆਪਾਂ ਰੋਟੀ ਨੂੰ ਸੇਕ ਲਿਆ ਤੇ ਦੇਖ ਸਕਦੇ ਤੁਸੀਂ ਕਿੰਨੀ ਵਧੀਆ ਰੋਟੀ ਬਣ ਕੇ ਤਿਆਰ ਹੋਈ। ਤੇ ਇਸੇ ਤਰ੍ਹਾਂ ਹੀ ਮੈਂ ਸਾਰੀਆਂ ਰੋਟੀਆਂ ਨੂੰ, ਤੇ ਰੋਟੀਆਂ ਸਾਡੀਆਂ ਬਿਲਕੁਲ ਸੜੀਆਂ ਨਹੀਂ ਆ, ਬਹੁਤ ਵਧੀਆ ਰੋਟੀਆਂ ਬਣੀਆਂ ਆ। ਤੇ ਤੁਸੀਂ ਵੀ ਰੋਟੀ ਘਰ ਵਿੱਚ ਹੀ ਕੁੱਕਰ 'ਚ ਬਣਾ ਕੇ ਵੇਖੋ, ਬਹੁਤ ਵਧੀਆ ਰੋਟੀਆਂ ਬਣਦੀਆਂ ਆ।
ਇਸ ਤਰ੍ਹਾਂ ਆਪਾਂ ਤੰਦੂਰੀ ਰੋਟੀ ਘਰ ਵਿੱਚ ਹੀ ਬਣਾ ਕੇ ਖਾ ਸਕਦੇ ਹਾਂ। ਤੇ ਇੱਥੇ ਰੋਟੀਆਂ ਸਾਡੀਆਂ ਬਣ ਕੇ ਤਿਆਰ ਹੋਈਆਂ ਤੇ ਰੋਟੀਆਂ ਆਪਾਂ ਸਾਰੀਆਂ ਨੂੰ ਸੇਕ ਲਿਆ। ਤੇ ਤੁਸੀਂ ਦੇਖ ਸਕਦੇ ਰੋਟੀਆਂ ਕਿੰਨੀਆਂ ਵਧੀਆ ਤੰਦੂਰੀ ਰੋਟੀਆਂ ਬਣ ਕੇ ਤਿਆਰ ਹੋਈਆਂ, ਬਿਲਕੁਲ ਨਹੀਂ ਜਿਸ ਤਰ੍ਹਾਂ ਤੰਦੂਰ ਦੀਆਂ ਹੁੰਦੀਆਂ ਐ ਸਾਈਡ ਤੇ ਰੋਟੀ, ਉਸ ਤਰ੍ਹਾਂ ਤੰਦੂਰ ਦੀ ਰੋਟੀ ਬਣੀ ਆ। ਤੇ ਹੁਣ ਆਪਾਂ ਤੇ ਘਿਓ ਲਾ ਦਾਂਗੇ ਰੋਟੀਆਂ ਤੇ। ਤੇ ਆਪਾਂ ਤੰਦੂਰ ਦੀਆਂ ਰੋਟੀਆਂ ਇਸੇ ਤਰ੍ਹਾਂ ਹੀ ਆਪਣੇ ਪਰਿਵਾਰ ਨੂੰ ਬਣਾ ਕੇ ਖਵਾ ਸਕਦੇ ਹਾਂ ਤੇ ਕੋਈ ਬਲੇਮ ਨਹੀਂ ਕਰੇਗਾ ਕਿ ਤੰਦੂਰ ਦੀਆਂ ਰੋਟੀਆਂ ਤੁਸੀਂ ਕੂਕਰ ਵਿੱਚ ਬਣਾਈਆਂ। ਤੇ ਤੁਸੀਂ ਦੇਖ ਸਕਦੇ ਰੋਟੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ। ਤੇ ਜੇ ਸਾਡੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ।